ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਆਸ ਉਮੀਦ ਕਰਦੇ ਹਾਂ ਕਿ ਆਪ ਸਾਰੇ ਠੀਕ ਠਾਕ ਹੋਵੋਗੇ। ਸਾਰਿਆਂ ਨੂੰ, ਵੀਡੀਓ ਵੇਖਣ ਵਾਲਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਸੀਂ ਉੱਪਰ ਟਾਈਟਲ ਤਾਂ ਪੜ੍ਹ ਹੀ ਲਿਆ ਹੋਣਾ ਕਿ ਪੱਟ ਤੇ ਥਾਪੀ ਵੱਜਦੀ ਸੀ ਤੇ ਵੱਜਦੀ ਰਹਿਣੀ ਹੈ ਟਿੱਬਿਆਂ ਦਾ ਪੁੱਤ ਮੂਸੇ ਵਾਲੇ ਦੀ। ਉਹਦੇ ਬਾਰੇ ਕੁਝ ਗੱਲਬਾਤ ਕਰਦੇ ਹਾਂ ਆਪਾਂ। ਦੋਸਤੋ, ਜੋ ਕਿ 2 ਸਾਲ ਹੋ ਗਏ ਬਾਈ ਗਏ ਨੂੰ, ਸਿੱਧੂ ਮੂਸੇ ਵਾਲੇ ਨੂੰ, ਤੇ ਅੱਜ ਵੀ ਮੰਨ ਲਾ ਬਾਈ ਜੀ, ਹੁਣ ਉਹਦਾ ਤੁਸੀਂ ਸਾਰਿਆਂ ਨੇ ਗਾਣਾ ਸੁਣਿਆ ਹੀ ਹੈਗਾ ਅਟੈਚ, ਜੋ ਕਿ ਘੰਟਿਆਂ ਦੇ ਵਿੱਚ ਲੱਖਾਂ ਦੇ ਹਿਸਾਬ ਨਾਲ ਵਿਊ ਲੈ ਗਿਆ ਸੀਗਾ, ਤੇ ਹੁਣ ਤਾਂ ਮੰਨ ਲਾ ਵੀ ਲੱਖਾਂ ਤੋਂ ਵੀ ਤਾਹਾਂ ਟੱਪ ਗਿਆ ਉਹ। ਦੋਸਤੋ, ਆਪਣੇ ਜਿਹੜੇ ਬੰਦੇ ਮੰਨ ਲਾ ਵੀ ਉਦੋਂ ਅੰਦਰੋਂ ਅੰਦਰ ਖੁਸ਼ ਹੁੰਦੇ ਸੀ ਨਾ ਵੀ ਮੂਸੇ ਵਾਲਾ ਮਾਰਤਾ ਤੇ ਅਸੀਂ ਚੱਲਾਂਗੇ, ਭਰਾਵੋ ਮਰਿਆ ਪਿਆ ਵੀ ਉਹਨਾਂ ਨੂੰ ਦੱਬੀ ਆਉਂਦਾ ਹੈਗਾ, ਧੌਣ ਤੇ ਗੋਡਾ ਰੱਖੀ ਆਉਂਦਾ ਉਹ। ਅੱਜ ਵੀ ਉਹਦਾ ਮੰਨ ਲਾ ਵੀ ਗਾਣਾ ਆਇਆ ਹੁਣ ਵੀ, ਤੇ ਦੂਜਿਆਂ ਨੇ ਆਪਦੀਆਂ ਤਰੀਕਾਂ ਬਦਲ ਲਈਆਂ ਬਾਈ ਗਾਣਾ ਰਿਲੀਜ਼ ਕਰਨ ਦੀਆਂ, ਤੇ ਉਹ ਝੋਟੇ ਦੀ ਓਨੀ ਚੜ੍ਹਤ ਆ ਗਈ। ਕਈ ਬਥੇਰੇ ਲੰਡੂ ਸਿੰਗਰ ਉਸਤਾਦ ਆਪਣੇ ਆਪ ਨੂੰ ਕਹਾਉਂਦੇ ਸੀਗੇ ਤੇ ਵੀ ਹੁਣ ਕਿਹੜਾ ਇਹ ਆਉਣਾ ਗਾ ਤੇ ਸਾਡੇ ਲਈ ਗਰਾਊਂਡ ਖਾਲੀ ਹੋ ਜਾਊਗਾ ਤੇ ਅਸੀਂ ਚੱਲਾਂਗੇ ਹੁਣ। ਭਰਾਵੋ, ਠੀਕ ਆ, ਉਹ ਮੰਨ ਲਾ ਵੀ ਮਾਂ ਪਿਓ ਦਾ ਇਕਲੌਤਾ ਪੁੱਤ ਸੀਗਾ ਤੇ ਜ਼ਾਲਮਾਂ ਨੇ ਮਾਰਤਾ, ਤੇ ਪਰ ਪਰਮਾਤਮਾ ਨੇ ਉਹਨਾਂ ਨੂੰ ਫੇਰ ਵੀ ਇਨਸਾਫ ਦੇਤਾ ਉਹਦੇ ਮਾਂ ਪਿਓ ਨੂੰ ਕਿ ਛੋਟਾ ਸਿੱਧੂ ਦੇਤਾ। ਪਰ ਇੱਕ ਗੱਲ ਆ ਭਰਾ ਮੇਰੇ, ਜਿਹੜੇ ਕਿਤੇ ਪਾਪੀਆਂ ਨੇ ਉਹਨਾਂ ਨੂੰ ਮਾਰਿਆ ਨਾ, ਤੇ ਜਾਂ ਜਿਹੜੇ ਉਹਦੀ ਮਰਵਾਉਣ ਦੀ ਸਾਜ਼ਿਸ਼ ਦੇ ਵਿੱਚ ਹੈਗੇ ਆ, ਉਹ ਇੱਥੇ ਹੀ ਦੇਖ ਲਓ ਕੀੜੇ ਪੈ ਪੈ ਮਰਨਗੇ। ਉਹ ਤਾਂ ਫੇਰ ਵੀ ਅੱਜ ਝੋਟਾ ਮੰਨ ਲਾ ਵੀ ਸਵਰਗਾਂ 'ਚ ਵੀ ਫਿਰਦਾ 911 ਦਵੱਲੀ। ਤੇ ਆਪਾਂ ਦੋਸਤੋ ਮੰਨ ਲਾ ਵੀ 40 41 ਸਾਲ ਦੀ ਉਮਰ ਹੈਗੀ, ਹੋ ਸਕਦਾ ਕੋਈ ਕਲਾਕਾਰ ਮਰ ਗਿਆ ਹੋਵੇ ਤੇ ਉਹਦੀ ਇੱਕ ਅੱਧਾ ਗਾਣਾ ਜਾਂ ਟੇਪ ਆ ਜੀ ਹੋਵੇ। ਇਹਦਾ ਹਜੇ ਪਤੰਦਰ ਬਾਪੂ ਇਹਦਾ ਬਲਕੌਰ ਸਿੰਘ ਆਖੀ ਜਾਂਦਾ, ਕਹਿੰਦਾ 6-7 ਸਾਲ ਨਹੀਂ, ਕਹਿੰਦਾ ਮੈਂ ਇਹਨਾਂ ਨੂੰ ਧੌਣ ਚੱਕਣ ਦਿੰਦਾ, ਕਹਿੰਦਾ ਜਿਹੜੇ ਹਿਸਾਬ ਨਾਲ ਉਹਦਾ ਸਟਾਕ ਪਿਆ ਹੈਗਾ। ਭਰਾਵੋ, ਜਿਹੜਾ ਸੱਚ ਹੈ ਉਹ ਸੱਚ ਹਮੇਸ਼ਾ ਹੀ ਮੰਨ ਲਾ ਵੀ ਤਾਹਾਂ ਉੱਪਰ ਹੀ ਵੱਧਦਾ ਹੈਗਾ, ਤੇ ਜਿੱਤ ਵੀ ਸੱਚ ਦੀ ਹੁੰਦੀ ਹੈਗੀ, ਝੂਠ ਕਦੇ ਨਹੀਂ ਢੁਕਦਾ ਗਾ। ਇਹ ਗੱਲ ਆਪਾਂ ਤਾਂ ਕਹਿਣੇ ਆ ਵੀ ਜਿਹੜੇ ਸੋਚਦੇ ਸੀ ਵੀ ਸਿੱਧੂ ਮਾਰਤਾ ਤੇ ਵੀ ਅਸੀਂ ਚੱਲ ਜਾਂਗੇ, ਤੇ ਸਿੱਧੂ ਅੱਜ ਮਰਿਆ ਹੋਇਆ ਵੀ ਦੋਸਤੋ ਉਹਨਾਂ ਨੂੰ ਗਧੀ ਗੇੜੇ ਪਾਈ ਫਿਰਦਾ ਹੈਗਾ।
ਤੇ ਪਹਿਲਾਂ ਲੋਕੀ ਦੁਨੀਆ ਉਹਦੇ ਗਾਣੇ ਘੱਟ ਸੁਣਦੀ ਸੀ ਜਦੋਂ ਜਿਉਂਦਾ ਸੀਗਾ, ਤੇ ਮਰੇ ਤੋਂ ਬਾਅਦ ਲੋਕ ਉਹਦਾ ਗਾਣਾ ਆਉਣ ਨਹੀਂ ਦਿੰਦੇ, ਪਹਿਲਾਂ ਹੀ ਮੰਨ ਲਾ ਵੀ ਲੱਖਾਂ ਕਰੋੜਾਂ ਦੇ ਹਿਸਾਬ ਨਾਲ ਵਿਊ ਜਾ ਵੜਦੇ ਆ। ਇੰਨੀਆਂ ਗੱਲਾਂ ਕਰਦੇ ਹੋਏ ਦੋਸਤੋ, ਤੁਹਾਡਾ ਆਪਣਾ ਸਿੱਧੂ ਬਾਈ ਬਠਿੰਡੇ ਤੋਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਜਿਉਂਦੇ ਵਸਦੇ ਰਹੋ। ਜੇ ਵੀਡੀਓ ਚੰਗੀ ਵਧੀਆ ਲੱਗਿਆ ਕਰੇ ਤਾਂ ਲਾਈਕ ਕਮੈਂਟ ਭਰਾਵੋ ਜ਼ਰੂਰ ਕਰ ਦਿਆ ਕਰੋ।